ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ।
U S C I S ਨੇ ਨਵੇਂ ਇਮੀਗ੍ਰੇਸ਼ਨ ਨਿਯਮ ਕੀਤੇ ਜਾਰੀ, ਸਵੈ ਜਮ੍ਹਾਂ ਕੀਤੀਆਂ ਫੋਟੋਆਂ ਨਹੀਂ ਹੋਣਗੀਆਂ ਸਵੀਕਾਰ। ਨਵੇਂ ਇਮੀਗ੍ਰੇਸ਼ਨ ਨਿਯਮ ਦੇ ਨਾਲ ਗ੍ਰੀਨ ਕਾਰਡ ਧਾਰਕਾਂ ਨੂੰ ਵੱਡਾ ਝਟਕਾ। ਟਰੰਪ ਨੇ ਬੀਬੀਸੀ ਉੱਤੇ ਠੋਕਿਆ ਦਸ ਅਰਬ ਡਾਲਰ ਦਾ ਮਾਣਹਾਨੀ ਦਾਅਵਾ। ਰਾਸ਼ਟਰਪਤੀ ਟਰੰਪ ਦੀ ਛੇ ਜਨਵਰੀ ਦੀ ਤਕਰੀਰ ਦੀ ਸੰਪਾਦਨਾ ਦਾ ਹੈ ਮਾਮਲਾ। ਬੀਬੀਸੀ ਨੇ ਉਸ ਨੂੰ ਬਦਨਾਮ ਕਰਨ ਦੀ ਕੀਤੀ ਕੋਸ਼ਿਸ਼, ਟਰੰਪ ਦਾ ਦਾਅਵਾ। ਸਿਐਟਲ ਵਿੱਚ ਜਾਰੀ ਕੀਤੀ ਗਈ ਚੇਤਾਵਨੀ, ਮਿੱਟੀ ਦੇ ਗੱਟਿਆਂ ਦੇ ਨਾਲ ਰੋਕਣਾ ਪੈ ਰਿਹਾ ਪਾਣੀ, ਗਿਆਰਾਂ ਸੌ ਤੋਂ ਵੱਧ ਘਰ ਅਤੇ ਕਾਰੋਬਾਰ ਡੁੱਬਣ ਦਾ ਖਦਸ਼ਾ।
ਹੁਣ ਖਬਰਾਂ ਵਿਸਥਾਰ ਦੇ ਨਾਲ।
America ਦੇ ਵਿੱਚ ਗ੍ਰੀਨ ਕਾਰਡ ਧਾਰਕਾਂ ਨੂੰ ਟਰੰਪ ਪ੍ਰਸ਼ਾਸਨ ਦੁਆਰਾ ਹਾਲ ਹੀ ਦੇ ਵਿੱਚ ਐਲਾਨੇ ਗਏ ਕੁਝ ਨਵੇਂ ਨਿਯਮਾਂ ਤੋਂ ਜਾਣੂ ਹੋਣ ਦੀ ਜ਼ਰੂਰਤ ਹੈ। U S Citizenship and Immigration Services ਨੇ ਨਵਾਂ ਮਾਰਗਦਰਸ਼ਨ ਜਾਰੀ ਕਰ ਦਿੱਤਾ ਹੈ, ਜੋ ਵਿਦੇਸ਼ੀ ਨਾਗਰਿਕਾਂ ਦੀਆਂ ਫੋਟੋਆਂ ਦੀ ਉਮਰ ਨੂੰ ਸੀਮਤ ਕਰਦਾ ਹੈ, ਜੋ ਇਮੀਗ੍ਰੇਸ਼ਨ ਦਸਤਾਵੇਜ਼ ਬਣਾਉਣ ਦੇ ਲਈ ਵਰਤੇ ਜਾ ਸਕਦੇ ਨੇ, ਤਿੰਨ ਸਾਲ ਤੋਂ ਵੱਧ ਨਹੀਂ। ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ U S C I S ਨੀਤੀ ਮੈਨੂਅਲ ਦੇ ਵਿੱਚ ਨਵੀਂ ਸੇਧ ਉਹਨਾਂ ਫੋਟੋਆਂ ਦੀ ਵਰਤੋਂ ਨੂੰ ਸੀਮਤ ਕਰਦੀ ਹੈ ਜੋ ਕਿਸੇ ਵਿਅਕਤੀ ਦੁਆਰਾ U S C I S form ਭਰਨ ਦੀ ਮਿਤੀ ਤੋਂ ਤਿੰਨ ਸਾਲਾਂ ਦੇ ਅੰਦਰ ਲਈਆਂ ਗਈਆਂ ਸੀ। ਇਸ ਤੋਂ ਇਲਾਵਾ ਸਵੈ ਜਮ੍ਹਾਂ ਕੀਤੀਆਂ ਗਈਆਂ ਫੋਟੋਆਂ ਹੁਣ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਿਰਫ U S C I S ਜਾਂ ਫਿਰ ਹੋਰ ਅਧਿਕਾਰਤ ਸੰਸਥਾਵਾਂ ਦੁਆਰਾ ਲਈਆਂ ਗਈਆਂ ਫੋਟੋਆਂ ਹੀ ਵਰਤੀਆਂ ਜਾਣਗੀਆਂ। U S C I S ਦਾ ਮੰਨਣਾ ਹੈ ਕਿ ਯਕੀਨੀ ਬਣਾਇਆ ਜਾਵੇਗਾ ਕਿ ਇੱਕ ਸੁਰੱਖਿਅਤ ਦਸਤਾਵੇਜ਼ ਦੇ ਵਿੱਚ ਵਰਤੀ ਗਈ ਹਰ ਫੋਟੋ ਹਾਲੀਆ, ਸਹੀ ਅਤੇ ਭਰੋਸੇਯੋਗ ਹੋਵੇ। ਧੋਖਾਧੜੀ ਅਤੇ ਪਛਾਣ ਦੀ ਚੋਰੀ ਨੂੰ ਰੋਕਣ ਦੇ ਲਈ ਵੀ ਮੁੱਖ ਲੋੜਾਂ ਨੇ। ਕਾਨੂੰਨੀ ਸਥਾਈ ਨਿਵਾਸ ਸਥਿਤੀ ਵਾਲੇ ਅਮਰੀਕੀ ਪ੍ਰਵਾਸੀਆਂ, ਜਿਨ੍ਹਾਂ ਨੂੰ ਗ੍ਰੀਨ ਕਾਰਡ ਧਾਰਕ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਕੋਲ ਅਮਰੀਕੀ ਨਾਗਰਿਕ ਬਣਨ ਦੇ ਵੱਖ-ਵੱਖ ਰਸਤੇ ਨੇ। ਉਹਨਾਂ ਵਿੱਚੋਂ ਕੁਝ ਨੂੰ ਸਥਿਤੀ ਦੇ ਵਿੱਚ ਤਬਦੀਲ ਦੀ ਲੋੜ ਹੁੰਦੀ ਹੈ, ਜਦੋਂ ਕਿ ਦੂਸਰੇ ਸਿੱਧੇ ਤੌਰ ਤੇ ਗ੍ਰੀਨ ਕਾਰਡ ਦੇ ਲਈ ਯੋਗ ਹੋ ਸਕਦੇ ਨੇ। ਹੋਰ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹ ਨੈਚੁਰਲਾਈਜੇਸ਼ਨ ਪ੍ਰਕਿਰਿਆ ਰਾਹੀਂ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇ ਸਕਦੇ ਨੇ। ਹਰੇਕ ਪੜਾਅ ਉੱਤੇ ਉਹਨਾਂ ਨੂੰ ਸਹੀ ਅਰਜ਼ੀ ਫਾਰਮ ਦਾਇਰ ਕਰਨ ਦੀ ਲੋੜ ਹੁੰਦੀ ਹੈ। ਫਾਰਮ ਆਈ ਚਾਰ ਸੌ ਪਚਾਸੀ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ, ਜਦੋਂ ਕਿ ਫਾਰਮ ਆਈ ਨੱਬੇ ਸਥਾਈ ਨਿਵਾਸ ਕਾਰਡ ਨੂੰ ਬਦਲਣ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੇਣ ਦੇ ਲਈ ਫਾਰਮ ਐਨ ਚਾਰ ਸੌ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਫਾਰਮ ਐਨ ਛੇ ਸੌ ਨਾਗਰਿਕਤਾ ਸਰਟੀਫਿਕੇਟ ਦੇ ਲਈ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਇਹਨਾਂ ਸਾਰੇ ਫਾਰਮਾਂ ਦੇ ਲਈ ਇੱਕ ਨਵੀਂ ਫੋਟੋ ਦੀ ਲੋੜ ਹੋਵੇਗੀ, ਭਾਵੇਂ ਬਿਨੈਕਾਰਾਂ ਜਾਂ ਪਟੀਸ਼ਨਰ ਦੀ ਆਖਰੀ ਫੋਟੋ ਕਦੋਂ ਵੀ ਲਈ ਗਈ ਸੀ। ਸੁਰੱਖਿਅਤ ਦਸਤਾਵੇਜ਼ ਜਾਰੀ ਕਰਨ ਦੀ ਮੌਜੂਦਾ ਪ੍ਰਕਿਰਿਆ ਦੇ ਹਿੱਸੇ ਵਜੋਂ U S C I S ਇੱਕ ਐਪਲੀਕੇਸ਼ਨ ਸਪੋਰਟ ਸੈਂਟਰ ਉੱਤੇ ਜਾਂ ਏਜੰਸੀ ਨੀਤੀ ਦੁਆਰਾ ਅਧਿਕਾਰਤ ਕਿਸੇ ਹੋਰ ਪ੍ਰਭਾਵਿਤ ਸਬਮਿਸ਼ਨ ਪ੍ਰਕਿਰਿਆ ਰਾਹੀਂ, ਜਿਸ ਨੂੰ ਸਮੂਹਿਕ ਤੌਰ ਤੇ ਇਸ ਅਪਡੇਟ ਲਈ ਬਾਇਓਮੈਟ੍ਰਿਕ ਸੇਵਾਵਾਂ, ਮੁਲਾਕਾਤ ਕਿਹਾ ਜਾਂਦਾ ਹੈ, ਉਹ ਲਾਭ ਬੇਨਤੀਕਾਰਾਂ ਦੀ ਫੋਟੋ ਲੈ ਸਕਦਾ ਹੈ। U S C I S ਹੁਣ ਆਪਣੀ ਫੋਟੋ ਦੀ ਮੁੜ ਵਰਤੋਂ ਨੀਤੀ ਨੂੰ ਬਦਲ ਰਿਹਾ ਹੈ। U S C I S ਸਿਰਫ ਪਹਿਲਾਂ ਇਕੱਠੀ ਕੀਤੀ ਗਈ ਫੋਟੋ ਦੀ ਮੁੜ ਵਰਤੋਂ ਕਰ ਸਕਦਾ ਹੈ। ਜੇਕਰ ਫਾਈਲ ਕਰਨ ਦੇ ਸਮੇਂ B S A ਵਿਖੇ ਫੋਟੋ ਇਕੱਠੀ ਕਰਨ ਦੀ ਮਿਤੀ ਤੋਂ ਛੱਤੀ ਮਹੀਨੇ ਤੋਂ ਵੱਧ ਸਮਾਂ ਨਹੀਂ ਬੀਤਿਆ, ਤਾਂ ਇਹ ਸਾਰੀਆਂ ਇਮੀਗ੍ਰੇਸ਼ਨ ਲਾਭ ਬੇਨਤੀਆਂ ਉੱਤੇ ਲਾਗੂ ਹੁੰਦੀ ਹੈ, ਸਿਵਾਏ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਫਾਰਮ ਐਨ ਚਾਰ ਸੌ ਨਾਗਰਿਕਤਾ ਸਰਟੀਫਿਕੇਟ ਲਈ ਅਰਜ਼ੀ ਫਾਰਮ ਐਨ ਛੇ ਸੌ ਸਤਾਈ ਨਿਵਾਸੀ ਕਾਰਡ ਬਦਲਣ ਦੇ ਲਈ ਅਰਜ਼ੀ ਫਾਰਮ ਆਈ ਨੱਬੇ ਅਤੇ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਅਰਜ਼ੀ ਫਾਰਮ ਆਈ ਚਾਰ ਸੌ ਪਚਾਸੀ ਲਈ। ਇਹਨਾਂ ਫਾਰਮਾਂ ਦੇ ਲਈ ਨਵੇਂ ਬਾਇਓਮੈਟ੍ਰਿਕਸ ਇਕੱਠੇ ਕਰਨ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਇੱਕ ਨਵੀਂ ਫੋਟੋ ਵੀ ਸ਼ਾਮਲ ਹੁੰਦੀ ਹੈ। ਇਸ ਦੇ ਲਈ ਜਦੋਂ ਵੀ ਗ੍ਰੀਨ ਕਾਰਡ ਧਾਰਕਾਂ ਨੂੰ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀਆਂ ਜਾਂ ਫਿਰ ਨਾਗਰਿਕਤਾ ਸਰਟੀਫਿਕੇਟ ਦੇ ਲਈ ਅਰਜ਼ੀ, ਸਥਾਈ ਨਿਵਾਸੀ ਕਾਰਡ ਬਦਲਣ ਦੇ ਲਈ ਅਰਜ਼ੀ ਜਾਂ ਸਥਾਈ ਨਿਵਾਸੀ ਰਜਿਸਟਰ ਕਰਨ ਦੇ ਲਈ ਅਰਜ਼ੀ ਜਾਂ ਫਿਰ ਸਥਿਤੀ ਦੇ ਸਮਾਯੋਜਨ ਦੇ ਲਈ ਅਰਜ਼ੀ ਦੇਣ ਦੀ ਲੋੜ ਹੁੰਦੀ ਹੈ, ਤਾਂ ਉਹਨਾਂ ਨੂੰ ਇੱਕ ਨਵੀਂ ਫੋਟੋ ਸਮੇਤ ਨਵੇਂ ਬਾਇਓਮੈਟ੍ਰਿਕਸ ਪ੍ਰਦਾਨ ਕਰਨ ਦੀ ਵੀ ਲੋੜ ਹੁੰਦੀ ਹੈ। ਹੋਰ ਇਮੀਗ੍ਰੇਸ਼ਨ ਫਾਰਮਾਂ ਦੇ ਲਈ ਪਿਛਲੇ ਤਿੰਨ ਸਾਲਾਂ ਦੇ ਅੰਦਰ ਲਈਆਂ ਗਈਆਂ ਫੋਟੋਆਂ ਵੈਧ ਰਹਿੰਦੀਆਂ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਅਮਰੀਕੀ ਕੈਪੀਟਲ ਦੇ ਵਿੱਚ ਹਮਲਾ ਕਰਨ ਤੋਂ ਪਹਿਲਾਂ ਵਾਸ਼ਿੰਗਟਨ ਦੇ ਵਿੱਚ ਸਮਰਥਕਾਂ ਨੂੰ ਦਿੱਤੇ ਗਏ ਭਾਸ਼ਣ ਦੇ ਸੰਪਾਦਨ ਦੇ ਲਈ ਬੀਬੀਸੀ ਵਿਰੁੱਧ ਮੁਕੱਦਮਾ ਦਾਇਰ ਕਰ ਦਿੱਤਾ ਹੈ, ਜਿਹਦੇ ਵਿੱਚ ਦਸ ਮਿਲੀਅਨ ਡਾਲਰ ਤੱਕ ਦੇ ਹਰਜਾਨੇ ਦੀ ਮੰਗ ਕੀਤੀ ਗਈ ਹੈ। ਬੀਬੀਸੀ ਵਿਰੁੱਧ ਇੱਕ ਬਿਲੀਅਨ ਡਾਲਰ ਦੇ ਮੁਕੱਦਮੇ ਦੀ ਧਮਕੀ ਦੇ ਨਾਲ ਟਰੰਪ ਦਾ ਮੀਡੀਆ ਉੱਤੇ ਹਮਲਾ ਵਿਸ਼ਵ ਵਿਆਪੀ ਹੋ ਗਿਆ। ਅਮਰੀਕੀ ਰਾਸ਼ਟਰਪਤੀ ਨੇ ਦੋਸ਼ ਲਗਾਇਆ ਕਿ ਪ੍ਰਸਾਰਕ ਨੇ ਜਾਣਬੁੱਝ ਕੇ ਬਦਨੀਤੀ ਦੇ ਨਾਲ ਅਤੇ ਧੋਖੇ ਦੇ ਨਾਲ ਇੱਕ ਸਾਲ ਪਹਿਲਾਂ ਪੈਨੋਰਾਮਾ ਦੇ ਇੱਕ ਐਪੀਸੋਡ ਦੇ ਵਿੱਚ ਬਗਾਵਤ ਤੋਂ ਪਹਿਲਾਂ ਉਸ ਦੇ ਛੇ ਜਨਵਰੀ ਦੇ ਭਾਸ਼ਣ ਨੂੰ ਸੰਪਾਦਿਤ ਕੀਤਾ ਗਿਆ ਸੀ। ਸੋਮਵਾਰ ਸ਼ਾਮ ਨੂੰ ਦਾਇਰ ਕੀਤੀ ਗਈ ਇੱਕ ਸ਼ਿਕਾਇਤ ਦੇ ਵਿੱਚ ਟਰੰਪ ਨੇ ਦੋ ਮਾਮਲਿਆਂ ਦੇ ਵਿੱਚੋਂ ਹਰੇਕ ਦੇ ਲਈ ਪੰਜ ਬਿਲੀਅਨ ਡਾਲਰ ਦੇ ਹਰਜਾਨੇ ਦੀ ਮੰਗ ਕੀਤੀ ਹੈ। ਇਹ ਦੋਸ਼ ਲਗਾਇਆ ਗਿਆ ਹੈ ਕਿ ਬੀਬੀਸੀ ਨੇ ਉਸ ਨੂੰ ਬਦਨਾਮ ਕੀਤਾ ਹੈ ਅਤੇ ਇਹ ਫਲੋਰੀਡਾ ਦੇ ਧੋਖੇਬਾਜ਼ ਅਤੇ ਅਣਉਚਿਤ ਵਪਾਰ ਅਭਿਆਸ ਐਕਟ ਦੀ ਉਲੰਘਣਾ ਹੈ। ਪੈਨੋਰਮਾ ਐਡਿਟ, ਜੋ ਕਿ ਉਸ ਦੇ ਭਾਸ਼ਣ ਦੇ ਕੁਝ ਹਿੱਸਿਆਂ ਤੋਂ ਲਗਭਗ ਇੱਕ ਘੰਟੇ ਦੇ ਫਕਵੇ ਉੱਤੇ ਲਿਆ ਗਿਆ ਹੈ, ਸੁਝਾਅ ਦਿੰਦਾ ਹੈ ਕਿ ਟਰੰਪ ਨੇ ਭੀੜ ਨੂੰ ਕਿਹਾ, "ਅਸੀਂ ਕੈਪੀਟਲ ਦੇ ਵੱਲ ਤੁਰ ਕੇ ਜਾ ਰਹੇ ਹਾਂ ਅਤੇ ਮੈਂ ਉੱਥੇ ਤੁਹਾਡੇ ਨਾਲ ਹੋਵਾਂਗਾ ਅਤੇ ਅਸੀਂ ਲੜਾਂਗੇ। ਅਸੀਂ ਨਰਕ ਵਾਂਗ ਲੜਦੇ ਹਾਂ।" ਬੀਬੀਸੀ ਨੇ ਮੁਕੱਦਮੇ ਉੱਤੇ ਟਿੱਪਣੀ ਦੇ ਲਈ ਕੀਤੀ ਗਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਇਸ ਨੇ ਪਹਿਲਾਂ ਸਵੀਕਾਰ ਕੀਤਾ ਸੀ ਕਿ ਸੰਪਾਦਨ ਨਿਰਣੇ ਦੀ ਗਲਤੀ ਸੀ ਅਤੇ ਟਰੰਪ ਤੋਂ ਮਾਫੀ ਵੀ ਮੰਗੀ ਸੀ, ਪਰ ਜ਼ੋਰ ਦੇ ਕੇ ਕਿਹਾ ਕਿ ਮਾਣਹਾਨੀ ਦੇ ਦਾਅਵੇ ਦਾ ਕੋਈ ਵੀ ਕਾਨੂੰਨੀ ਆਧਾਰ ਨਹੀਂ ਹੈ। ਬੀਬੀਸੀ ਦੇ ਡਾਇਰੈਕਟਰ ਜਨਰਲ ਟਿਮ ਡੇਵੀ ਅਤੇ ਬੀਬੀਸੀ ਨਿਊਜ਼ ਦੀ ਮੁਖੀ ਡੇਬੋਰਾ ਟਰਨੈਸ ਨੇ ਪਿਛਲੇ ਮਹੀਨੇ ਇਸ ਮਾਮਲੇ ਨੂੰ ਲੈ ਕੇ ਅਸਤੀਫਾ ਵੀ ਦੇ ਦਿੱਤਾ ਸੀ। ਉਹਨਾਂ ਨੇ ਟਰੰਪ ਗਾਜ਼ਾ ਤੇ ਟਰਾਂਸ ਮੁੱਦਿਆਂ ਸਮੇਤ ਬੀਬੀਸੀ ਦੇ ਕਵਰੇਜ ਦੇ ਵਿੱਚ ਗੰਭੀਰ ਅਤੇ ਪ੍ਰਣਾਲੀਗਤ ਸਮੱਸਿਆਵਾਂ ਦੇ ਦੋਸ਼ਾਂ ਦੇ ਕਾਰਨ ਪੈਦਾ ਹੋਏ ਸੰਕਟ ਦੇ ਸਿਖਰ ਉੱਤੇ ਆਪਣੇ ਅਸਤੀਫੇ ਦਾ ਐਲਾਨ ਕੀਤਾ। ਇਹ ਦਾਅਵੇ ਮਾਈਕਲ ਪ੍ਰੈਸਕੋਟ, ਇੱਕ ਪੀ ਆਰ ਕਾਰਜਕਾਰੀ ਅਤੇ ਬੀਬੀਸੀ ਦੀ ਸੰਪਾਦਕੀ ਦਿਸ਼ਾ ਨਿਰਦੇਸ਼ ਅਤੇ ਮਿਆਰ ਕਮੇਟੀ ਦੇ ਸਾਬਕਾ ਸੁਤੰਤਰ ਬਾਹਰੀ ਸਲਾਹਕਾਰ ਨੇ ਪ੍ਰਸਾਰਕ ਦੇ ਬੋਰਡ ਨੂੰ ਭੇਜੇ ਗਏ ਇੱਕ ਮੀਮੋ ਦੇ ਵਿੱਚ ਕੀਤੇ ਸਨ ਅਤੇ ਅੰਤ ਦੇ ਵਿੱਚ ਡੇਲੀ ਟੈਲੀਗ੍ਰਾਫ ਨੂੰ ਲੀਕ ਹੋ ਗਏ ਸੀ।
ਟਰੰਪ ਨੇ ਲੰਬੇ ਸਮੇਂ ਤੋਂ ਕਾਨੂੰਨੀ ਧਮਕੀਆਂ ਅਤੇ ਮੁਕੱਦਮਿਆਂ ਦੀ ਵਰਤੋਂ ਕਰਕੇ ਨਿਊਜ਼ ਕੰਪਨੀਆਂ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਕਵਰੇਜ ਪੇਸ਼ ਕਰਦੀਆਂ ਨੇ ਜੋ ਉਸ ਨੂੰ ਪਸੰਦ ਨਹੀਂ ਹਨ। ਬੀਬੀਸੀ ਵਿਰੁੱਧ ਉਸ ਦਾ ਮੁਕੱਦਮਾ ਇਸ ਮੁਹਿੰਮ ਦੇ ਵਿਸ਼ਵ ਵਿਆਪੀ ਲੈ ਜਾਂਦਾ ਹੈ। ਇਹ ਦੱਖਣੀ ਜ਼ਿਲ੍ਹੇ ਫਲੋਰੀਡਾ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਾਇਰ ਕੀਤਾ ਗਿਆ ਸੀ। ਭਾਵੇਂ ਕਿ ਬੀਬੀਸੀ ਆਈ ਪਲੇਅਰ ਮੁੱਖ ਸਟ੍ਰੀਮਿੰਗ ਪਲੇਟਫਾਰਮ ਜੋ ਪੈਨੋਰਾਮਾ ਨੂੰ ਪ੍ਰਸਾਰਿਤ ਕਰਦਾ ਹੈ ਅਤੇ ਬੀਬੀਸੀ ਵਨ ਮੁੱਖ ਟੀਵੀ ਚੈਨਲ ਜੋ ਇਸ ਨੂੰ ਪ੍ਰਸਾਰਿਤ ਕਰਦਾ ਹੈ ਅਤੇ America ਵਿੱਚ ਉਪਲਬਧ ਨਹੀਂ ਹਨ, ਉਹ ਇਹ ਐਪੀਸੋਡ ਕਦੇ ਵੀ America ਦੇ ਵਿੱਚ ਪ੍ਰਸਾਰਿਤ ਨਹੀਂ ਹੋਏ। ਫਿਰ ਵੀ ਟਰੰਪ ਦੀ ਕਾਨੂੰਨੀ ਟੀਮ ਦੇ ਬੁਲਾਰੇ ਨੇ ਦਾਅਵਾ ਕੀਤਾ ਕਿ ਦੋ ਹਜ਼ਾਰ ਚੌਵੀ ਦੀਆਂ ਰਾਸ਼ਟਰਪਤੀ ਚੋਣਾਂ ਤੋਂ ਇੱਕ ਹਫ਼ਤਾ ਪਹਿਲਾਂ ਪ੍ਰਸਾਰਿਤ ਕੀਤੇ ਗਏ ਉਹਨਾਂ ਦੇ ਭਾਸ਼ਣ ਦੇ ਸੰਪਾਦਨ ਮੁਕਾਬਲੇ ਵਿੱਚ ਦਖਲ ਦੇਣ ਦੀ ਬੇਸ਼ਰਮੀ ਭਰੀ ਕੋਸ਼ਿਸ਼ ਦੇ ਬਰਾਬਰ ਸਨ। ਦੱਸਦੀ ਬੀਬੀਸੀ ਕੋਲ ਰਾਸ਼ਟਰਪਤੀ ਟਰੰਪ ਦੀ ਕਵਰੇਜ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਧੋਖਾ ਦੇਣ ਦਾ ਇੱਕ ਲੰਮਾ ਪੈਟਰਨ ਹੈ, ਇਹ ਬੁਲਾਰੇ ਨੇ ਕਿਹਾ ਤੇ ਉਹਨਾਂ ਇਹ ਵੀ ਕਿਹਾ ਕਿ ਇਹ ਸਭ ਕੁਝ ਆਪਣੇ ਖੱਬੇ ਪੱਖੀ ਰਾਜਨੀਤਿਕ ਏਜੰਡੇ ਦੀ ਸੇਵਾ ਦੇ ਵਿੱਚ ਹੈ। ਰਾਸ਼ਟਰਪਤੀ ਟਰੰਪ ਦਾ ਪਾਵਰ ਹਾਊਸ ਮੁਕੱਦਮਾ ਬੀਬੀਸੀ ਨੂੰ ਉਸ ਦੀ ਮਾਣਹਾਨੀ ਅਤੇ ਲਾਪਰਵਾਹੀ ਦੇ ਨਾਲ ਚੋਣ ਦਖਲਅੰਦਾਜ਼ੀ ਦੇ ਲਈ ਜ਼ਿੰਮੇਵਾਰ ਠਹਿਰਾ ਰਿਹਾ, ਜਿਵੇਂ ਕਿ ਉਸਨੇ ਹੋਰ ਜਾਲੀ ਖਬਰਾਂ ਤੇ ਮੁੱਖ ਧਾਰਾ ਮੀਡੀਆ ਨੂੰ ਉਹਨਾਂ ਦੇ ਗਲਤ ਕੰਮਾਂ ਦੇ ਲਈ ਜ਼ਿੰਮੇਵਾਰ ਠਹਿਰਾਇਆ। ਟਰੰਪ ਦੇ ਮੁਕੱਦਮੇ ਦੇ ਵਿੱਚ ਦਲੀਲ ਦਿੱਤੀ ਗਈ ਸੀ ਕਿ ਇਸ ਮਾਮਲੇ ਉੱਤੇ ਫਲੋਰੀਡਾ ਅਦਾਲਤ ਦਾ ਅਧਿਕਾਰ ਖੇਤਰ ਹੈ, ਕਿਉਂਕਿ ਬੀਬੀਸੀ ਰਾਜ ਦੇ ਵਿੱਚ ਮਹੱਤਵਪੂਰਨ ਅਤੇ ਅਲੱਗ ਥਲੱਗ ਵਪਾਰਕ ਗਤੀਵਿਧੀਆਂ ਵਿੱਚ ਰੁੱਝਾ ਹੋਇਆ ਹੈ। ਇਸ ਦੇ ਵਿੱਚ ਬੀਬੀਸੀ ਦੀ ਵੈਬਸਾਈਟ ਅਤੇ ਬ੍ਰਿਟ ਬਾਕਸ ਦੇ ਵੱਲ ਇਸ਼ਾਰਾ ਕੀਤਾ ਗਿਆ ਹੈ ਤੇ ਇੱਕ ਸਟ੍ਰੀਮਿੰਗ ਪਲੇਟਫਾਰਮ ਜੋ ਇਹ America ਸਮੇਤ ਕਈ ਬਾਜ਼ਾਰਾਂ ਵਿੱਚ ਕੰਮ ਕਰਦਾ ਹੈ। ਟਰੰਪ ਨੇ ਸੋਮਵਾਰ ਨੂੰ ਪਹਿਲਾਂ ਮੁਕੱਦਮੇ ਨੂੰ ਛੇੜਦੇ ਹੋਏ ਓਵਲ ਦਫ਼ਤਰ ਵਿੱਚ ਪੱਤਰਕਾਰ ਨੂੰ ਕਿਹਾ ਸੀ ਕਿ ਥੋੜੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਬੀਬੀਸੀ ਉੱਤੇ ਮੇਰੇ ਮੂੰਹ ਦੇ ਵਿੱਚ ਸ਼ਬਦ ਪਾਉਣ ਦੇ ਲਈ ਮੁਕੱਦਮਾ ਕਰ ਰਿਹਾ। ਸ਼ਾਬਦਿਕ ਤੌਰ ਉੱਤੇ ਉਹਨਾਂ ਨੇ ਮੇਰੇ ਮੂੰਹ ਦੇ ਵਿੱਚ ਸ਼ਬਦ ਪਾ ਦਿੱਤੇ। ਉਹਨਾਂ ਨੇ ਮੈਨੂੰ ਉਹ ਗੱਲਾਂ ਕਹਿਣ ਦੇ ਲਈ ਮਜਬੂਰ ਕੀਤਾ ਜੋ ਮੈਂ ਕਦੇ ਨਹੀਂ ਕਹੀਆਂ ਸਨ। ਪਿਛਲੇ ਨਵੰਬਰ ਦੇ ਵਿੱਚ ਆਪਣੀ ਮੁੜ ਚੋਣ ਤੋਂ ਬਾਅਦ ਟਰੰਪ ਨੇ America ਵਿੱਚ ਵੱਡੀਆਂ ਮੀਡੀਆ ਫਰਮਾਂ ਦੇ ਖਿਲਾਫ ਕਈ ਉੱਚ ਪ੍ਰੋਫਾਈਲ ਕਾਨੂੰਨੀ ਜਿੱਤਾਂ ਹਾਸਲ ਕੀਤੀਆਂ ਨੇ। ਡਿਜ਼ਨੀ ਦੀ ਮਲਕੀਅਤ ਵਾਲੀ ਏਬੀਸੀ ਐਂਕਰ ਜਾਰਜ ਸਟੀਫਨਪੋਲੋਸ ਦੁਆਰਾ ਕੀਤੀਆਂ ਗਈਆਂ ਟਿੱਪਣੀਆਂ ਤੋਂ ਬਾਅਦ ਲਿਆਂਦੇ ਗਏ ਮਾਣਹਾਨੀ ਦੇ ਮੁਕੱਦਮੇ ਦੇ ਸਮਝੌਤੇ ਦੇ ਹਿੱਸੇ ਵਜੋਂ ਪੰਦਰਾਂ ਮਿਲੀਅਨ ਡਾਲਰ ਦਾ ਭੁਗਤਾਨ ਕਰਨ ਦੇ ਲਈ ਸਹਿਮਤ ਹੋਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸੋਮਵਾਰ ਨੂੰ ਸੀਟਲ ਦੇ ਦੱਖਣ ਦੇ ਵਿੱਚ ਇੱਕ ਮਿੱਟੀ ਦੇ ਬੰਨ੍ਹ ਨੂੰ ਬੰਨ੍ਹਣ ਦੇ ਲਈ ਰੇਤ ਦੀਆਂ ਬੋਰੀਆਂ ਦੀ ਵਰਤੋਂ ਕੀਤੀ ਗਈ ਹੈ, ਜਦੋਂ ਇੱਕ ਹਫ਼ਤੇ ਦੀ ਭਾਰੀ ਬਾਰਿਸ਼ ਤੋਂ ਬਾਅਦ ਇਸ ਦਾ ਇੱਕ ਛੋਟਾ ਜਿਹਾ ਹਿੱਸਾ ਫੇਲ ਹੋ ਗਿਆ, ਜਿਸ ਕਾਰਨ ਤਿੰਨ ਉਪਨਗਰਾਂ ਦੇ ਕੁਝ ਹਿੱਸਿਆਂ ਨੂੰ ਖਾਲੀ ਕਰਵਾਉਣ ਦੇ ਹੁਕਮ ਜਾਰੀ ਕੀਤੇ ਗਏ। ਕਾਉਂਟੀ ਦੇ ਐਮਰਜੈਂਸੀ ਪ੍ਰਬੰਧਨ ਨਿਰਦੇਸ਼ਕ ਬ੍ਰੈਂਡਨ ਮੈਕਲਸਕੀ ਨੇ ਕਿਹਾ ਹੈ ਕਿ ਵਾਸ਼ਿੰਗਟਨ ਰਾਜ ਦੇ ਕਿੰਗ ਕਾਉਂਟੀ ਤੋਂ ਖਾਲੀ ਕਰਵਾਉਣ ਦਾ ਹੁਕਮ ਕੈਂਟ, ਟ੍ਰੈਟਨ ਅਤੇ ਟੂਕਵਿਲ ਦੇ ਕੁਝ ਹਿੱਸਿਆਂ ਦੇ ਵਿੱਚ ਗ੍ਰੀਨ ਰਿਵਰ ਦੇ ਪੂਰਬ ਦੇ ਵੱਲ ਲਗਭਗ ਇੱਕ ਹਜ਼ਾਰ ਇੱਕ ਸੌ ਘਰਾਂ ਅਤੇ ਕਾਰੋਬਾਰਾਂ ਨੂੰ ਭੇਜਿਆ ਗਿਆ ਸੀ।
ਰਾਸ਼ਟਰੀ ਮੌਸਮ ਸੇਵਾ ਨੇ ਇੱਕ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਸ਼ੁਰੂ ਦੇ ਵਿੱਚ ਲਗਭਗ ਸੰਤਾਲੀ ਹਜ਼ਾਰ ਲੋਕ ਸ਼ਾਮਲ ਸੀ, ਪਰ ਕੁਝ ਘੰਟਿਆਂ ਦੇ ਵਿੱਚ ਇਸ ਨੂੰ ਘਟਾ ਕੇ ਸੱਤ ਹਜ਼ਾਰ ਲੋਕਾਂ ਨੂੰ ਕਵਰ ਕਰਨ ਵਾਲੇ ਖੇਤਰ ਦੇ ਵਿੱਚ ਕਰ ਦਿੱਤਾ ਗਿਆ। ਮੈਕਕਲਸਕੀ ਨੇ ਕਿਹਾ ਹੈ ਕਿ ਕੋਈ ਵੀ ਜ਼ਖਮੀ ਨਹੀਂ ਹੋਇਆ। ਰੈਂਟਨ ਅਤੇ ਟੋਕਵਿਲਾ ਦੇ ਅਧਿਕਾਰੀਆਂ ਨੇ ਸੋਮਵਾਰ ਦੁਪਹਿਰ ਨੂੰ ਕਿਹਾ ਕਿ ਹੜ੍ਹ ਛੋਟੇ ਉਦਯੋਗਿਕ ਖੇਤਰ ਤੱਕ ਸੀਮਤ ਸੀ ਅਤੇ ਕਿਸੇ ਵੀ ਨਿਵਾਸੀ ਨੂੰ ਨਹੀਂ ਕੱਟਿਆ ਜਾ ਰਿਹਾ। ਬੰਨ੍ਹ ਟੁੱਟਣ ਕਾਰਨ ਕਈ ਦਿਨਾਂ ਤੱਕ ਭਾਰੀ ਮੀਂਹ ਅਤੇ ਹੜ੍ਹ, ਜਿਸ ਕਾਰਨ ਭਾਈਚਾਰੇ ਡੁੱਬ ਗਏ, ਹਜ਼ਾਰਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣਾ ਪਿਆ ਅਤੇ ਪੱਛਮੀ ਵਾਸ਼ਿੰਗਟਨ ਰਾਜ ਦੇ ਵਿੱਚ ਬਚਾਅ ਕਾਰਜ ਵੀ ਸ਼ੁਰੂ ਹੋ ਗਏ। King County Department of Natural Resources and Parks ਦੇ ਡਾਇਰੈਕਟਰ ਜੌਨ ਟੇਲਰ ਨੇ ਸੋਮਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਇਹ ਅਸਫਲਤਾ ਗ੍ਰੀਨ ਰਿਵਰ ਦੇ ਨਾਲ ਡੇਸੀਮੋਨ ਲੇਵੀ ਉੱਤੇ ਹੋਈ ਹੈ, ਜਿੱਥੇ ਅਧਿਕਾਰੀਆਂ ਨੂੰ ਸੰਭਾਵੀ ਪਾੜ ਬਾਰੇ ਚਿੰਤਾ ਸੀ। ਪਿਛਲੇ ਹਫ਼ਤੇ ਪਾਣੀ ਦੇ ਉੱਚ ਪੱਧਰ ਦੇ ਨਾਲ ਕਾਮਿਆਂ ਨੇ ਹੜ੍ਹ ਦੇ ਜੋਖਮ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਦੇ ਵਿੱਚ ਇੱਕ ਸੀਪੇਜ ਕੰਬਲ, ਇੱਕ ਪਾਰਦਰਸ਼ੀ ਸਮੱਗਰੀ ਜੋ ਕਟੀ ਹੋਈ ਢਲਾਨ ਤੋਂ ਪਾਣੀ ਕੱਢ ਸਕਦੀ ਹੈ, ਉਹ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਸੋਮਵਾਰ ਨੂੰ ਜਦੋਂ ਪਾੜ ਹੋਇਆ ਤਾਂ ਚਾਲਕ ਦਲ ਮੌਜੂਦ ਸੀ। ਸੰਘੀ ਏਜੰਸੀ ਦੇ ਅਨੁਸਾਰ ਅਗਸਤ ਦੋ ਹਜ਼ਾਰ ਪੰਦਰਾਂ ਵਿੱਚ U S Army Corps of Engineers ਦੇ ਮਾਰਚ ਦੋ ਹਜ਼ਾਰ ਚੌਦਾਂ ਦੇ ਵਿੱਚ ਆਏ ਹੜ੍ਹਾਂ ਦੇ ਨਤੀਜੇ ਵਜੋਂ ਲੀਵੀ ਦੇ ਸੱਤ ਸੌ ਪਚੱਤਰ ਫੁੱਟ ਲੰਬੇ ਹਿੱਸੇ ਦੀ ਮੁਰੰਮਤ ਸ਼ੁਰੂ ਕੀਤੀ। ਇਸ ਨੁਕਸਾਨ ਨੇ ਲਗਭਗ ਸੱਤ ਪੁਆਇੰਟ ਪੰਜ ਵਰਗ ਮੀਲ ਦੇ ਖੇਤਰ ਨੂੰ ਸੁਰੱਖਿਅਤ ਰੱਖਣ ਦੇ ਲਈ ਲੀਵੀ ਦੀ ਯੋਗਤਾ ਨੂੰ ਵੀ ਕਾਫੀ ਪ੍ਰਭਾਵਿਤ ਕੀਤਾ ਹੈ। ਮੁਰੰਮਤ ਦੋ ਹਜ਼ਾਰ ਪੰਦਰਾਂ ਦੇ ਅੰਤ ਤੱਕ ਪੂਰੀ ਕੀਤੀ ਜਾਣੀ ਸੀ, ਹਾਲਾਂਕਿ ਤੁਰੰਤ ਸਪਸ਼ਟ ਨਹੀਂ ਸੀ ਕਿ ਕੰਮ ਕਦੋਂ ਪੂਰਾ ਹੋਇਆ।